ਸੰਦੀਪ।
ਆਜੋ।
ਕੀ ਕਰਨ ਡੇ?
ਕੁਝ ਨਹੀਂ, ਸਫਾਈ ਕਰਕੇ ਹਟੀ ਸੀ।
ਅੱਛਾ।
ਹਾਂਜੀ।
ਇੱਥੇ ਬਹਿ।
ਕੀ ਗੱਲ ਹੋਈ ਹੈ?
ਮੈਂ ਕਿਹਾ ਸ਼ਹਿਰ ਚੱਲੀਏ।
ਸ਼ਹਿਰ?
ਆ ਤੂੰ ਕਹਿ ਰਹੀ ਨਾ ਸੂਟ ਲੈ ਕੇ ਆਉਣੇ ਆ।
ਆਹ ਸੂਟ ਤੇ ਜਾਣਾ ਸੀ ਲੈਣ, ਤੁਹਾਨੂੰ ਮੈਂ ਕਿਹਾ ਸੀ।
ਸੂਟ ਲੈ ਆਈਏ, ਨਾਲੇ ਕੋਈ ਖਾ ਪੀ ਆਉਂਦੇ ਆ।
ਚਲੋ ਵੇਖ ਲਓ, ਤੁਸੀਂ ਫ੍ਰੀ ਹੁਣ?
ਆਹੋ, ਫ੍ਰੀ ਹੁਣ ਮੈਂ।
ਚਲੋ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਠੀਕ ਹੈ, ਤੇ ਕਰ ਲਿਆ ਕੰਮ ਕਾਰ?
ਆਹੋ, ਕੰਮ ਕਰ ਲਿਆ ਸਾਰਾ ਹੀ ਮੈਂ।
ਤੇ ਮੰਮੀ ਤੇ ਨਹੀਂ ਕਹਿੰਦੇ ਕੋ?
ਨਹੀਂ, ਮੰਮੀ ਨੇ ਕੁਛ ਨਹੀਂ ਕਿਹਾ ਮੈਨੂੰ।
ਤੇ ਮੇਰੀ ਗੱਲ ਸੁਣ, ਜੇ ਤੂੰ ਇਕੱਲੀ ਵੀ ਘਰ ਹੋਵੇ ਨਾ ਕਿਤੇ, ਮੰਮੀ ਕੋ ਕਹਿਣ ਤੇ ਮੈਨੂੰ ਦੱਸ ਦੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਦੱਸ ਦੂੰਗੀ। ਤੁਹਾਨੂੰ ਹੀ ਦੱਸਣਾ, ਹੋਰ ਕਿਹਨੂੰ ਦੱਸਣਾ ਮੈਂ? ਮੰਮੀ ਦਾ ਤੁਹਾਨੂੰ ਮੈਂ ਕੀ ਦੱਸਾਂ, ਨਿੱਕੀ ਨਿੱਕੀ ਗੱਲ ਤੋਂ ਬੋਲਦੇ ਰਹਿੰਦੇ ਆ। ਅੱਜ ਤੇ ਮੈਨੂੰ ਸਵੇਰ ਦੇ ਮਿਲੇ ਨਹੀਂ ਓਦਾਂ।
ਅੱਛਾ।
ਨਾ ਮੈਂ ਬਾਹਰ ਨਿਕਲੀ ਆ।
ਚਾਹ ਤੂੰ ਬਣਾਈ ਕਿ ਮੰਮੀ ਨੇ ਬਣਾਈ?
ਮੰਮੀ ਨੇ ਬਣਾਈ ਹੋਣੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਤੁਹਾਨੂੰ ਪਤਾ ਹੀ ਹੈ ਫਿਰ, ਉਹ ਮੈਨੂੰ ਵੇਖ ਕੇ ਤੇ ਹੋਰ ਡੈ ਪੈਂਦੇ ਕਰਨ।
ਉਹ ਚੱਲ ਸੰਦੀਪ, ਜ਼ਿਆਦਾ ਰਫੜ ਨਾ ਪਾਇਆ ਕਰ, ਕੋਈ ਨਹੀਂ, ਮਾੜਾ ਮੋਟਾ ਕੰਮ ਕਰ ਲਿਆ ਕਰ।
ਕੰਮ ਤੁਹਾਨੂੰ ਕੀ ਦੱਸਾਂ ਮੈਂ, ਬੋਲਦੇ ਤੇ ਮੰਮੀ ਰਹਿੰਦੇ ਸਾਰਾ ਦਿਨ।
ਉਹ ਮੰਮੀ ਦੀ ਆਦਤ ਇਦਾਂ ਦੀ ਸ਼ੁਰੂ ਤੋਂ ਹੀ।
ਜੋ ਪਿਆਰ ਨਾਲ ਗੱਲ ਕਰਨ ਮੇਰੇ ਨਾਲ ਤੇ ਮੈਂ ਵੀ ਪਿਆਰ ਨਾਲ ਕਰ ਲਾਂ ਉਹਨਾਂ ਨਾਲ ਗੱਲ।
ਉਹ ਮੈਂ ਤੇ ਸਮਝਾਇਆ ਉਹਨਾਂ ਨੂੰ ਵੀ ਚੱਲ ਮਹੀਨਾ ਖੰਡ ਰਹਿਣ ਦਿੰਦੇ ਉਹਨੂੰ, ਨਾ ਕੰਮ ਕਰਦੀ ਫਿਰ ਕੀ ਸੀ?
ਹਜੇ ਵੀ ਉਹਨਾਂ ਨੇ ਇੱਕ ਵਾਰ ਨਹੀਂ ਕਿਹਾ ਤੂੰ ਪਿੰਡ ਨਹੀਂ ਗਈ, ਫੇਰਾ ਪਾਉਣ ਨਹੀਂ ਗਏ। ਕਿੰਨਾ ਚਿਰ ਹੋ ਗਿਆ ਵਿਆਹ ਨੂੰ।
ਚੱਲ ਇਦਾਂ ਕਰਦੇ ਆ, ਤੂੰ ਤਿਆਰ ਹੋ, ਨਾਲੇ ਪਿੰਡੋਂ ਹੋਵਾਂਗੇ।
ਨਹੀਂ, ਪਿੰਡ ਅੱਜ ਨਹੀਂ ਜਾਣਾ, ਅੱਜ ਪਹਿਲਾਂ ਸੂਟ ਲੈ ਆਈਏ। ਸੂਟ ਹੈ ਨਹੀਂ ਹੈ ਕੋਈ ਵੀ।
ਉਹ ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ, ਲਾਗੋਂ ਹੋ ਕੇ ਆਉਣਾ, ਤੂੰ ਦੱਸ ਦੇ।
ਨਹੀਂ ਨਹੀਂ, ਅੱਜ ਨਹੀਂ ਜਾਣਾ, ਫਿਰ ਕਿਸੇ ਦਿਨ ਚੱਲ ਜਾਂਗੇ।
ਕੱਲ ਚੱਲ ਜਾਂਗੇ ਫਿਰ, ਅੱਜ ਸੂਟ ਲੈ ਆਉਂਦੇ ਆ।
ਨਾਲੇ ਉਹਨਾਂ ਨੂੰ ਫੋਨ ਕਰਕੇ ਦੱਸ ਦਾਂਗੇ ਨਾ ਕਿ ਅਸੀਂ ਆਉਣਾ ਵਾ।
ਚੱਲ ਠੀਕ ਹੈ, ਵੇਖ ਲੈ ਤੇਰੀ ਮਰਜ਼ੀ ਆ।
ਹਾਂਜੀ।
ਹੋ ਤਿਆਰ ਫਿਰ, ਠੀਕ ਆ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਮੈਂ ਤਿਆਰ ਹੁੰਨੀ ਆ।
ਮੈਂ ਆ ਗਿਆ ਉੱਠ ਮਾੜਾ ਜਿਹਾ।
ਹਾਂਜੀ। ਚੱਲ ਹੁਣ ਇਹ ਤੇ ਮੇਰੇ ਵੱਸ 'ਚ ਹੀ ਆ, ਮੰਮੀ ਨੂੰ ਵੀ ਆਪਣੇ ਵੱਸ 'ਚ ਕਰ ਹੀ ਲੈਣਾ ਮੈਂ। ਇਹ ਜਿਹੜਾ ਜ਼ਿਆਦਾ ਬਣਦੇ ਆ ਨਾ ਕੁਛ ਵੀ। ਫੋਨ ਤਾਈ ਜੀ ਦਾ, ਇਹਨਾਂ ਨੇ ਪਤਾ ਨਹੀਂ ਹੁਣ ਕੀ ਕਹਿਣਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਤਾਈ ਜੀ। ਹਾਂਜੀ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ, ਨਹੀਂ ਆਉਂਦਾ ਪਿੰਡ ਵਾਲਿਆਂ ਦਾ ਫੋਨ? ਹਾਂਜੀ ਹਾਂਜੀ, ਦਲਜੀਤ ਵੀ ਠੀਕ ਆ। ਕੀ ਗੱਲ ਹੋਈ ਆ? ਅੱਛਾ ਅੱਛਾ, ਮੰਮੀ ਦਾ ਫੋਨ ਆਇਆ ਤੁਹਾਨੂੰ? ਕੀ ਕਹਿੰਦੇ ਸੀ? ਵੇਖ ਲਓ ਤਾਈ ਜੀ, ਫੇਰ ਨਹੀਂ ਹਟਦੇ। ਇਹਨਾਂ ਨੂੰ ਕਿੰਨੀ ਵਾਰ ਸਮਝਾਇਆ ਵਾ ਕਿ ਇੱਧਰ ਦੀ ਗੱਲ ਉੱਧਰ ਨਾ ਦੱਸਿਆ ਕਰੋ, ਫਿਰ ਵੀ ਚੁਗਲੀਆਂ ਲਾਉਣੋਂ ਹਟਦੇ ਨਹੀਂ ਆ ਇਹ। ਅੱਛਾ, ਆਉਣ ਵੱਲੋਂ ਕਹਿੰਦੇ ਸੀ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਤੁਸੀਂ ਹਜੇ ਨਹੀਂ ਆਉਣਾ, ਜਿੰਨਾ ਚਿਰ ਮੈਂ ਨਾ ਕਹੂੰਗੀ ਨਾ ਓਨਾ ਚਿਰ ਨਹੀਂ ਆਉਣਾ ਤੁਸੀਂ। ਅੱਛਾ, ਕੀ ਕਹਿੰਦੇ, ਪਿੰਡ ਵਾਲਿਆਂ ਨੂੰ ਵੀ ਸੱਦਣਾ ਸੀ? ਕੋਈ ਗੱਲ ਨਹੀਂ, ਸੱਦ ਲੈਣ ਜਿਹਨੂੰ ਸੱਦਣਾ ਵਾ। ਅੱਛਾ, ਰਿਕਾਰਡਿੰਗ ਵੀ ਕੀਤੀ ਆ।
ਠੀਕ ਆ। ਗੱਲ ਕਿਉਂ ਨਾ ਕਰੂੰਗੀ ਮੈਂ ਹੁਣ ਇਹਨਾਂ ਨਾਲ? ਕਰਨੀ ਆ, ਮੈਂ ਪੁੱਛਣਾ ਇਹਨਾਂ ਨੂੰ ਇੱਕ ਵਾਰੀ। ਲੜਾਈ ਹੁੰਦੀ ਤੇ ਹੁੰਦੀ ਰਵੇ, ਅੱਗੇ ਕਿਹੜਾ ਨਹੀਂ ਹੋਣ ਡਈ, ਜਦੋਂ ਦੀ ਆਈ ਇਹੋ ਕੁਝ ਹੋਣ ਡਿਆ ਵਾ। ਸਾਰਾ ਦਿਨ ਘਰ 'ਚ ਇਹੀ ਕੰਮ ਹੁੰਦਾ ਰਹਿੰਦਾ। ਪਹਿਲਾਂ ਤਾਂ ਮੈਂ ਦਲਜੀਤ ਨੂੰ ਦੱਸਦੀ ਆ ਨਾ, ਮੰਮੀ ਇਦਾਂ ਕਰਨ ਡੇ ਆ। ਚਲੋ ਠੀਕ ਆ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਚਲੋ ਠੀਕ ਆ, ਫਿਰ ਰੱਖਦੀ ਆ ਮੈਂ ਫੋਨ, ਫਿਰ ਕਰੂੰਗੀ ਤੁਹਾਨੂੰ, ਕੋਈ ਗੱਲ ਨਹੀਂ। ਠੀਕ ਆ। ਲੈ, ਏਡੀ ਵੱਡੀ ਗੱਲ ਹੋ ਗਈ, ਮੈਨੂੰ ਪਤਾ ਹੀ ਨਹੀਂ ਹਜੇ ਤੱਕ। ਜੇ ਨਾ ਦੱਸਦੇ, ਕੀ ਪਤਾ ਕੀ ਕੀ ਰਿਕਾਰਡਿੰਗਾਂ ਕਰਦੀ ਰਹੀ ਐ। ਜਾ ਕੇ ਤੇ ਪੁੱਛ ਕੇ ਆਉਣੀ ਮੈਂ। ਮੰਮੀ ਜੀ, ਮੰਮੀ ਜੀ, ਤਾਂ ਉੱਠ, ਮੇਰੀ ਗੱਲ ਸੁਣਿਓ।
ਹੈ ਹੁਣ ਕਿਹੜੀ ਗੱਲ ਆ ਜਿਹੜੀ ਸੁਣਾਉਣੀ ਤੂੰ? ਹਾਂ ਦੱਸ।
ਨਹੀਂ, ਤੁਸੀਂ ਵਿਚੋਲਨ ਨੂੰ ਕੀ ਕਿਹਾ?
ਕੀ ਕਿਹਾ ਮੈਂ ਵਿਚੋਲਨ ਨੂੰ?
ਕੀ ਚੁਗਲੀਆਂ ਲਾਉਂਦੇ ਤੁਸੀਂ ਮੇਰੀਆਂ?
ਚੁਗਲੀ ਤੇ ਮੈਂ ਕੋਈ ਨਹੀਂ ਲਾਈ, ਜੋ ਤੂੰ ਕਰਦੀ ਉਹ ਦੱਸਿਆ ਸੀਗਾ।
ਉਹੀ ਦੱਸਿਆ, ਜਦੋਂ ਤੁਹਾਨੂੰ ਮਨਾ ਕੀਤਾ ਸੀ ਆਪਣੇ ਘਰ ਦੀ ਗੱਲ ਕਿਤੇ ਨਹੀਂ ਦੱਸਣੀ, ਫਿਰ ਕਿਉਂ ਦੱਸੀ ਤੁਸੀਂ?
ਕਿਉਂ ਨਹੀਂ ਦੱਸਣੀ? ਅਜੇ ਤਾਂ ਵਿਚੋਲਨ ਨੂੰ ਦੱਸੀ ਆ, ਅਜੇ ਤਾਂ ਤੇਰੇ ਮਾਂ ਪਿਓ ਤੱਕ ਜਾਣੀ ਆ। ਕਿੱਥੇ ਫਿਰਨ ਡਈ ਆ ਤੂੰ?
ਤੁਸੀਂ ਰਿਕਾਰਡਿੰਗ ਕੀਤੀ ਮੇਰੀ?
ਕੀਤੀ ਮੇਰੀ ਮਰਜ਼ੀ। ਕੱਲ ਨੂੰ ਤੂੰ ਕਹਿਣਾ ਸੀ ਮੈਂ ਨਹੀਂ ਏਦਾਂ ਬੋਲਦੀ, ਮੰਮੀ ਬੋਲਦੀ ਆ, ਤਾਂ ਕੀਤੀ ਸੀ ਵੀ ਤੇਰੇ ਮਾਂ ਪਿਓ ਨੂੰ ਵਿਖਾਵਾਂ ਤੇ ਵਿਚੋਲਨ ਨੂੰ ਵਿਖਾਵਾਂ। ਤੂੰ ਤਾਂ ਕਹਿੰਦੀ ਕੁੜੀ ਚੰਗੀ ਬੜੀ, ਤੇ ਕੁੜੀ ਦੀ ਤਾਂ ਮੀਟਰ ਲੰਮੀ ਜ਼ਬਾਨ ਵਾ, ਆ ਵੇਖ ਲੈ ਕਿੱਦਾਂ ਚੱਲਦੀ ਆ।
ਤੁਸੀਂ ਕਰ ਸਕਦੇ ਨਾ, ਮੈਂ ਵੀ ਰਿਕਾਰਡਿੰਗ ਕਰ ਸਕਦੀ ਫਿਰ ਤੁਹਾਡੀ, ਜੋ ਜੋ ਤੁਸੀਂ ਕਰਦੇ ਆ।
ਤੇ ਕਰ ਲਾ। ਕਰ ਲਾ ਕਰ ਲਾ, ਕੀ ਵਾਧੂ ਕਰਨ ਡਈ ਆ? ਰੋਟੀ ਬਣਾਉਣੀ ਮੈਨੂੰ ਨਹੀਂ ਆਉਂਦੀ, ਚਾਹ ਬਣਾਉਣੀ ਮੈਨੂੰ ਨਹੀਂ ਆਉਂਦੀ, ਜ਼ਬਾਨ ਚਲਾਉਣੀ ਆਉਂਦੀ ਆ?
ਨਹੀਂ ਕਰਨਾ ਆਉਂਦਾ ਮੈਨੂੰ ਕੁਛ ਵੀ, ਨਾ ਮੈਂ ਕਰਨਾ।
ਤੇ ਕੋਈ ਗੱਲ ਨਹੀਂ, ਫਿਰ ਤਾਂ ਹੀ ਉਹਨਾਂ ਨੂੰ ਦੱਸਿਆ, ਆਉਣਗੇ ਉਹ ਤਾਂ ਆਪੇ ਸਾਰੀ ਗੱਲ ਹੋ ਜੂਗੀ।
ਵੇਲੇ ਨਹੀਂ ਭਲਾ ਕਿੰਨਾ ਕੁ ਆਉਂਦੇ ਹੋ, ਤੁਹਾਡੀ ਮੰਨਦੇ ਕਿ ਮੇਰੀ ਮੰਨਦੇ ਆ?
ਆਹ ਭੈਣ ਮੇਰੀ ਆ ਤੇ ਮੰਨੂ ਤੇਰੀ ਉਹ।
ਇਹ ਤਾਂ ਪਤਾ ਲੱਗ ਹੀ ਜਾਣਾ ਤੁਹਾਨੂੰ।
ਉਹ ਚੰਗਾ ਚੰਗਾ, ਲੜਾਈ ਦਾ ਕੋਈ ਮੌਕਾ ਜਿਹੜਾ ਹੱਥੋਂ ਜਾਣ ਨਾ ਦਿਆ ਕਰ, ਚੰਗਾ?
ਲੜਾਈ ਤੇ ਮੰਮੀ ਜੀ ਤੁਸੀਂ ਪਾਈ ਆ, ਮੈਨੂੰ ਫੋਨ ਆਇਆ ਸੀ ਉਹਨਾਂ ਦਾ ਹੁਣੇ ਹੀ।
ਤੇ ਫੋਨ ਆਉਣਾ ਹੀ, ਧੀਆਂ ਪੁੱਤਾਂ ਵਾਂਗੂ ਤੇਰੇ ਕੋਲ ਗਈ ਵੀ ਪੁੱਤ ਆ, ਜੇ ਨਹੀਂ ਜਾਚ ਤੇ ਮੈਂ ਦੱਸਦੀ ਆ ਵੀ ਰੋਟੀ ਪਾਣੀ ਬਣਾਉਣਾ। ਤੂੰ ਆਨੀ ਹਾਂ ਨਾ ਮੈਂ ਬਣਾਉਣਾ ਹੀ ਨਹੀਂਗਾ। ਨਾਲੇ ਤੇਰੇ ਮਾਂ ਪਿਓ ਨੂੰ ਮੈਂ ਬੁਲਾ ਕੇ ਪੁੱਛੂੰਗੀ ਵੀ ਜਿਹੜਾ ਤੁਸੀਂ ਰੋਟੀ ਪਾਣੀ ਖਾਂਦੇ ਜੇ, ਸ਼ਹਿਰੋਂ ਆਉਂਦਾ ਕਿ ਘਰ ਬਣਾਉਂਦੇ ਜੇ?
ਅਸੀਂ ਮੰਮੀ ਜੀ ਜਿੱਥੋਂ ਮਰਜ਼ੀ ਖਾਈਏ, ਤੁਹਾਨੂੰ ਕੀ ਇਹਦੇ ਨਾਲ?
ਮੈਨੂੰ ਕਿਉਂ ਨਹੀਂ? ਫਿਰ ਜੇ ਧੀ ਉਹਨਾਂ ਦੀ ਉੱਥੋਂ ਖਾਂਦੀ ਹੋਊ ਬਾਜ਼ਾਰੋਂ, ਫਿਰ ਅਸੀਂ ਵੀ ਤਾਂ ਬਾਜ਼ਾਰੋਂ ਹੀ ਲੈ ਕੇ ਖਵਾਲਣਾ ਵਾ।
ਬਸ ਸਾਰਾ ਦਿਨ ਘਰ 'ਚ ਲੜਾਈ ਲੜਾਈ।
ਤੇ ਕਿੰਨੇ ਪਾਈ ਆ? ਨਹੀਂ, ਸਾਡੇ ਘਰ ਵਿੱਚ ਤੇ ਨਾ ਸੁੱਖ ਸ਼ਾਂਤੀ ਹੀ, ਜਿੱਦਣ ਦੀ ਤੂੰ ਆਈ ਨਾ ਕਲੈਣੀਏ, ਉਦੋਂ ਦੀ ਲੜਾਈ ਸ਼ੁਰੂ ਹੋ ਗਈ ਆ।
ਮੰਮੀ, ਇਹ ਕਿੱਦਾਂ ਬੋਲਣ ਦੇ ਸੰਦੀਪ ਨੂੰ ਤੁਸੀਂ?
ਕੀ ਬੋਲਣ ਡਈ ਆ?
ਕਲਿਆਣੀ ਕੀ ਹੁੰਦਾ ਵਾ?
ਵੇ ਤੂੰ ਮਗਰ ਰਹਿ ਗਿਆ ਹਾਂ, ਉਹ ਤਾਂ ਅੱਗੇ ਬਥੇਰੀ ਜ਼ਬਾਨ ਚਲਾਉਣ ਡਈ ਸੀ, ਮਗਰ ਤੂੰ ਵੀ ਆ ਗਿਆ ਵਾ।
ਮੰਮੀ, ਸੁਣ ਤਾਂ ਮੈਂ ਤੁਹਾਨੂੰ ਡਿਆ ਵਾਂ, ਕਲਿਆਣੀ ਕਲਿਆਣੀ ਤੁਸੀਂ ਬੋਲਣ ਡੇ ਉਹਨੂੰ।
ਤੇ ਫੇਰ ਬੋਲਣ ਡਈ ਆ ਤੇ ਮੈਂ ਤਾਂ ਲੰਮੇ ਪਈ ਹਾਂ, ਕਪੱਤ ਤੇ ਆਣ ਕੇ ਇਹਨੇ ਸ਼ੁਰੂ ਕੀਤਾ ਵਾ।
ਜੋ ਕੋ ਤੁਸੀਂ ਸਿਖਾਉਣਾ ਨਾ, ਉਹ ਉਹਨੇ ਬੋਲਣਾ, ਜੇ ਉਹ ਅੱਗੇ ਬੋਲੇ ਤੇ ਫੇਰ?
ਤੂੰ ਮੇਰੇ ਕੋਲ ਚਪੇੜਾਂ ਨਾ ਖਾ ਲਈ, ਮੈਂ ਤੈਨੂੰ ਸਮਝਾਉਣ ਡਈ ਆ, ਚੁੱਪ ਕਰਕੇ ਬਹਿ ਜਾ।
ਮੰਮੀ ਦੀ ਵੀ ਸੁਣ ਲਓ, ਵਿਚੋਲਨ ਦਾ ਫੋਨ ਆਇਆ ਸੀ।
ਕੀ ਕਹਿੰਦੇ?
ਰਿਕਾਰਡਿੰਗਾਂ ਕੀਤੀਆਂ ਇਹਨਾਂ ਨੇ ਕੱਲ ਦੀਆਂ।
ਮੰਮੀ, ਕਾਹਦੀਆਂ ਰਿਕਾਰਡਿੰਗਾਂ ਕਰਨ ਡੇ?
ਨਹੀਂ, ਕੀ ਵਿਚੋਲਣ ਵਿਚੋਲਣ ਲਾਇਆ ਵਾ? ਮਾਸੀ ਨਹੀਂ ਲੱਗਦੀ ਤੇਰੀ? ਮਾਸੀ ਕਹਿ ਸਾਨੂੰ।
ਮੈਂ ਜੋ ਮਰਜ਼ੀ ਕਵਾਂ।
ਕਵੇਂ ਤੂੰ ਜੋ ਮਰਜ਼ੀ, ਐਦਾਂ ਹੀ ਗੱਲ ਐਦਾਂ ਹੀ ਜ਼ਬਾਨ ਚਲਾਉਂਦੀ ਸੀ, ਫਿਰ ਮੈਂ ਕੀਤੀਆਂ ਵੀ ਇਹਨੇ ਮੁੱਕਰ ਜਾਣਾ ਵਾ, ਨਾਲੇ ਤਾਂ ਵਿਖਾਲੂੰਗੀ ਉਹਨੂੰ ਤੇ ਨਾਲੇ ਇਹਦੇ ਮਾਂ ਪਿਓ ਨੂੰ।
ਤਾਈ ਆ ਉਹਦੀ।
ਜਿੰਨੀਆਂ ਮਰਜ਼ੀ ਰਿਕਾਰਡਿੰਗਾਂ ਕਰ ਲਓ ਤੁਸੀਂ।
ਅੱਛਾ, ਹੁਣ ਘਰ ਦੀਆਂ ਰਿਕਾਰਡਿੰਗਾਂ ਹੋਣਗੀਆਂ?
ਹੋਣਗੀਆਂ।
ਆਹ ਚੰਗਾ ਕੰਮ ਮੰਮੀ ਤੁਹਾਡਾ?
ਵੇ ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ ਨਖੱਤਿਆ, ਤੂੰ ਵੀ ਉਹਦੇ ਮਗਰ ਲੱਗ ਗਿਆ ਵਾ।
ਉਹਨੂੰ ਬਿਠਾ ਕੇ ਕੁਛ ਸਿਖਾਓ।
ਕੀ ਸਿਖਾਵਾਂ ਉਹਨੂੰ ਮੈਂ?
ਤੁਸੀਂ ਲੜਦੇ ਫਿਰਦੇ ਹੋ।
ਉਹਦੀ ਮਾਂ ਨੇ ਉਹਨੂੰ ਕੁਛ ਨਹੀਂ ਸਿਖਾਇਆ, ਸਿੱਖੀ ਤੇ ਆਈ ਆ ਤਾਂ ਹੀ ਇਹਦਾ ਜ਼ਬਾਨ ਚਲਾਉਣ ਡਈ ਆ।
ਚਲੋ, ਇਹਨਾਂ ਨੇ ਨਹੀਂ ਹਟਣਾ ਬੋਲਣੋਂ।
ਆਹੋ, ਮੈਂ ਨਹੀਂ ਹਟਣਾ, ਤੂੰ ਬੜੀ ਘੱਟ ਵਾ। ਆਹ ਵੇਖ ਲਾ ਜਿਹੜਾ ਸਾਡਾ ਹੀ ਉਹ ਨਖੱਤਿਆ, ਤੇਰਾ ਕਰਕੇ ਇੰਨਾ ਕੁਝ ਬਣਾਇਆ, ਅਜੇ 10 ਦਿਨ ਨਹੀਂ ਵਿਆਹ ਨੂੰ ਹੋਏ, ਉਹਦੇ ਮਗਰ ਲੱਗ ਵੀ ਗਿਆ ਵਾ। ਜਿੱਦਾਂ ਉਹ ਕਹਿੰਦੀ ਆ ਉਦਾਂ ਹੀ ਠੀਕ ਆ। ਮਾਂ ਪਿਓ ਗਲਤ ਹੋ ਗਏ, ਉਹ ਅੱਜ ਠੀਕ ਹੋ ਗਈ। ਗਲਤ ਤੇ ਇਹੀ ਹਾਂ, ਜ਼ਮੀਨ ਭਾਂਡਾ ਤੇਰੇ ਨਾਲ ਲਵਾਤਾ, ਨਹੀਂ ਤਾਂ ਤੇਰੇ ਤਰਲੇ ਕਢਾਉਣੇ ਸੀਗੇ। ਕੋਈ ਨਹੀਂ, ਹੁਣ ਵੀ ਇਹਨਾਂ ਨੂੰ ਕਹਿੰਨੀ ਆ ਵੀ ਤੁਹਾਡੇ ਨਾਲ ਹੋ ਸਕਦਾ ਤਾਂ ਕਰਵਾਓ, ਅਸੀਂ ਸਾਰੀ ਉਮਰ ਇਹਨਾਂ ਦੇ ਤਰਲੇ ਨਹੀਂ ਲੈਣੇ। ਜਿੱਦਾਂ ਦੀ ਉਹ ਆਈ ਆ ਨਾ, ਉਹਦੀ ਤੇ ਜ਼ਬਾਨ ਹੁਣੇ ਨਹੀਂ ਘੱਟ, ਕੱਲ ਨੂੰ ਕੀ ਕਰੂਗੀ? ਬੁੱਢੇ ਬਾਰੇ ਰੋਟੀ ਸਾਨੂੰ ਕਿਹਨੇ ਦੇਣੀ ਆ? ਕਿਸੇ ਨੇ ਨਹੀਂ ਪੁੱਛਣਾ।
ਉਹ ਕੀ ਗੱਲ ਵਾ? ਕੀ ਗੱਲ ਹੋ ਗਈ ਹੈ?
ਮੈਂ ਨਹੀਂ ਰਹਿਣਾ ਇੱਥੇ। ਮੈਨੂੰ ਕਲੈਣੀ ਕਲੈਣੀ ਕਹਿੰਦੇ ਰਹਿੰਦੇ, ਉਦੋਂ ਨਾ ਵਿਆਹ ਕਰਦੇ।
ਉਹ ਨਹੀਂ ਰਹਿਣਾ ਨਹੀਂ ਤੂੰ ਇੱਥੇ, ਕਿੱਥੇ ਜਾਣਾ ਦੱਸ?
ਮੈਂ ਨਹੀਂ ਰਹਿਣਾ, ਮੈਨੂੰ ਛੱਡ ਕੇ ਆਓ ਅੱਜ ਹੀ।
ਆ ਛੱਡ ਕੇ ਆਓ ਇੱਥੇ? ਮੰਮੀ ਦਾ ਸੁਭਾਅ ਹੀ ਇਦਾਂ ਵਾ।
ਸਾਰਾ ਦਿਨ ਮੈਨੂੰ ਖਪਾ ਛੱਡਦੇ ਆ। ਜੋ ਸਵੇਰ ਤੋਂ ਉੱਠਦੀ ਆ, ਬਸ ਇਦਾਂ ਹੀ ਕਰਦੇ ਰਹਿੰਦੇ ਆ।
ਓਏ ਕੁਝ ਨਹੀਂ ਕਹਿੰਦੇ ਤੈਨੂੰ, ਕੋਈ ਗੱਲ ਨਹੀਂ, ਜਾਣਾ ਕਿਤੇ ਨਹੀਂ। ਚੱਲ ਤੂੰ ਤਿਆਰ ਹੋ, ਆਪਾਂ ਚੱਲੀਏ।
ਮੈਂ ਨਹੀਂ ਜਾਣਾ ਕਿਤੇ ਵੀ ਹੁਣ।
ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ, ਚੱਤੋ ਪੈਰ ਲੜਦੇ ਹੀ ਰਹਿੰਦੇ ਆ।
ਮੈਂ ਨਹੀਂ ਜਾਣਾ ਕਿਤੇ ਵੀ ਹੁਣ, ਚੱਲ ਜਾਓ ਤੁਸੀਂ ਜਾਣਾ ਜਿੱਥੇ।
ਉਹ ਜਾਣਾ ਕਿਉਂ ਨਹੀਂ ਹੈ? ਨਾਲੇ ਕੋਈ ਖਾ ਪੀ ਕੇ ਆਉਣਾ, ਚੱਲ ਮੂਡ ਚੇਂਜ ਹੋ ਜਾਊਗਾ।
ਮੂਡ ਤੇ ਇਹ ਖਰਾਬ ਕਰ ਦਿੰਦੇ ਆ। ਮੈਂ ਨੀ ਗਾ ਜਾਣਾ।
ਉਹ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਇੱਥੇ ਲਾਗੇ ਪਿਆ, ਤੂੰ ਤਿਆਰ ਹੋ, ਅਸੀਂ ਤੇਰੇ ਪੇਕਿਆਂ 'ਚ ਹੋ ਕੇ ਆਉਂਦੇ ਆ। ਚੱਲ ਪੇਕੇ ਚੱਲਦੇ ਤੇਰੇ, ਅਜੇ ਰਹਿ ਹੀ ਪੈਣਾ ਉੱਥੇ ਆਪਾਂ।
ਮੈਨੂੰ ਛੱਡ ਆਓ ਉੱਥੇ, 4 ਦਿਨ ਮੈਂ ਰਹਿਣਾ।
ਉਹ ਨਹੀਂ ਨਹੀਂ, ਰਹਿਣਾ ਨਹੀਂ ਆ, ਮੈਂ ਲੈ ਕੇ ਤਾਂ ਜਾਣਾ ਵਾ, ਵਾਪਸ ਆਉਣਾ ਮੇਰੇ ਨਾਲ, ਠੀਕ ਹੈ ਨਾ?
ਚਲੋ ਠੀਕ ਆ, ਮੈਂ ਤਿਆਰ ਹੁੰਨੀ ਆ।
ਠੀਕ ਆ। ਮੰਮੀ ਸਮਝ ਆਉਂਦੀ ਨਹੀਂ, ਪਤਾ ਨਹੀਂ ਕਰਦੀ ਕੀ ਫਿਰਦੇ ਮੰਮੀ। ਜਦੋਂ ਘਰੋਂ ਬਾਹਰ ਆਈ, ਆ ਕੇ ਲੜਦੀਆਂ ਹੁੰਦੀਆਂ। ਕਸੂਰ ਇਹਦਾ ਵੀ ਹੈਗਾ ਵਾ, ਚੱਲ ਤੂੰ ਰੋਟੀ ਬਣਾ ਲੈਂਦੀ, ਪਰ ਮੰਨਦੀ ਇਹ ਵੀ ਨਹੀਂ ਤੇ ਮੰਨਦੇ ਉਹ ਵੀ ਨਹੀਂ ਆ। ਪਤਾ ਨਹੀਂ ਕੀ ਬਣਨਾ ਹੁਣ ਘਰ ਦਾ।
ਫੋਨ ਰੱਖੋ ਤੇ ਮੇਰੀ ਗੱਲ ਸੁਣੋ ਪਹਿਲਾਂ।
ਕੀ ਹੋਇਆ, ਕੀ ਆ?
ਹੁਣਾ ਕੀ ਆ, ਸਿਰ ਪੀੜ ਬੜਾ ਹੋਣ ਡਿਆ ਸੀ ਤੇ ਲੰਮੇ ਪਈ ਹਾਂ ਬਾਹਰ।
ਅੱਛਾ।
ਤੇ ਨਹੁੰ ਤੁਹਾਡੀ ਆ ਗਈ, ਮੰਮੀ ਜੀ ਮੰਮੀ ਜੀ, ਤੇ ਮੈਂ ਉੱਠੀ, ਮੈਂ ਕਿਹਾ ਹਾਂਜੀ ਦੱਸੋ। ਇਹ ਹੁਣ ਕੀ ਘਰ ਵਿੱਚ ਹੋਣ ਡਿਆ ਵਾ? ਮੈਂ ਕਿਹਾ ਕੀ ਹੋਣ ਡਿਆ ਵਾ? ਇਹ ਤੁਸੀਂ ਵਿਚੋਲਨ ਨੂੰ ਫੋਨ ਕੀਤਾ ਵਾ? ਮੈਂ ਕਿਹਾ ਮੈਂ ਕੀਤਾ ਵਾ।
ਫੇਰ ਕੀ?
ਇਹ ਰਿਕਾਰਡਿੰਗਾਂ ਪਾਈਆਂ ਤੁਸੀਂ? ਮੈਂ ਕਿਹਾ ਮੈਂ ਪਾਈਆਂ ਵਾ। ਇਹ ਕੱਲ ਮੇਰੇ ਨਾਲ ਬੜੀ ਉੱਚੀ ਉੱਚੀ ਬੋਲਣ ਡਈ ਸੀ, ਇੰਨਾ ਲੜੀ, ਵੱਧ ਘੱਟ ਮੇਰੇ ਨਾਲ ਬੋਲੀ ਨਾ, ਗੱਲ ਹੀ ਨਹੀਂ ਕਰਨ ਵਾਲੀ। ਮੈਂ ਫਿਰ ਰਿਕਾਰਡਿੰਗ ਤੇ ਫੋਨ ਲਾ ਲਿਆ।
ਅੱਛਾ।
ਤੇ ਮੈਂ ਫਿਰ ਉਹਨੂੰ ਸੁਣਾਈਆਂ। ਮੈਂ ਉਹਨੂੰ ਕਿਹਾ ਤੂੰ ਤਾਂ ਕਹਿੰਦੀ ਹਾਂ ਕੁੜੀ ਬੜੀ ਭਲੀ ਮਾਨਸ ਵਾ, ਆ ਸੁਣ ਲੈ ਇਹਦੀਆਂ ਗੱਲਾਂ, ਆ ਆ ਗੱਲਾਂ ਮੈਨੂੰ ਕਰਦੀ ਆ। ਉਹਨੂੰ ਤਾਂ ਪਤਾ ਹੀ ਨਹੀਂਗਾ ਵੀ ਮੇਰੀ ਸੱਸ ਵਾ, ਮੈਂ ਕਿੱਦਾਂ ਬੋਲਣਾ ਉਹਦੇ ਨਾਲ। ਤੇ ਆਂਦੀ ਇਹ ਆ ਘਰ ਦੀਆਂ ਗੱਲਾਂ ਬਾਹਰ ਦੱਸਣ ਵਾਲੀਆਂ। ਤੇ ਮੈਂ ਕਿਹਾ ਜੇ ਤੂੰ ਚੰਗੀ ਹੋਵੇਂ ਮੈਨੂੰ ਮੌਕਾ ਹੀ ਨਾ ਦਵੇਂ ਬਾਹਰ ਗੱਲਾਂ ਦੱਸਣ ਦਾ।
ਫੇਰ ਕਹਿੰਦੀ?
ਇਹ ਮੈਂ ਤੇ ਇਦਾਂ ਹੀ ਬੋਲਣਾ ਵਾ, ਮੈਨੂੰ ਕੋਈ ਡੱਕ ਨਹੀਂ ਸਕਦਾ। ਮੈਂ ਫਿਰ ਬੋਲ, ਆ ਜਿਹੜੀਆਂ ਰਿਕਾਰਡਿੰਗਾਂ ਵਾ ਨਾ, ਇਹ ਤੇ ਮੈਂ ਕੱਲੀ ਭੈਣ ਆਪਣੀ ਨੂੰ ਸੁਣਾਈਆਂ, ਇਹ ਮੈਂ ਤੇਰੇ ਮਾਂ ਪਿਓ ਨੂੰ ਵੀ ਸੁਣਾਉਣੀਆਂ ਵਾ ਵੀ ਆਹ ਸਿੱਖਿਆ ਦਿੱਤੀ ਆ।
ਉਹ ਮੇਰੀ ਗੱਲ ਸੁਣ, ਉਹਨੂੰ ਬੋਲਣ ਲੱਗੀ ਡਰਦੀ ਨਹੀਂ ਆ ਵੀ ਮੇਰੀ ਸੱਸ ਵਾ, ਮੈਂ ਕਿੱਦਾਂ ਬੋਲਾਂ? ਯਾਰ ਮੇਰੇ ਸਾਹਮਣੇ ਤੇ ਬੋਲਦੀ ਨਹੀਂ ਹੈਂ।
ਡਰਨਾ ਉਹਨੇ ਕੀ ਆ? ਜੇ ਕੱਲੀ ਹੋਵੇ ਫੇਰ ਤਾਂ ਡਰੇ, ਤੁਹਾਡਾ ਮੁੰਡਾ ਵੀ ਨਾਲ ਵਾ ਨਾ, ਸਾਥ ਉਹਦਾ ਪੂਰਾ ਦੇਣ ਡਿਆ ਵਾ।
ਨਹੀਂ, ਜਦੋਂ ਇੱਥੇ ਆਈ ਲੜਨ ਤੇਰੇ ਨਾਲ ਤੇ ਨਾਲ ਹੀ ਹੋਈ।
ਮਗਰੇ ਆ ਗਿਆ। ਮੈਂ ਕਿਹਾ, ਆਂਦੀ ਸੀ ਤੁਹਾਡੇ ਘਰ 'ਚ ਤੇ ਪਹਿਲਾਂ ਵੀ ਕਪੱਤ ਸੀ। ਮੈਂ ਕਿਹਾ ਸਾਡੇ ਘਰ 'ਚ ਕੋਈ ਕਪੱਤ ਨਹੀਂ ਸੀ, ਹੱਸਦੇ ਖੇਡਦੇ ਹਾਂ। ਜਿੱਦਾਂ ਦੀ ਕਲੈਣੀ ਤੂੰ ਆਈ ਆ, ਕਪੱਤ ਉਦਾਂ ਦਾ ਪਿਆ ਵਾ। ਤੇ ਗਾੜੀਓਂ ਆ ਗਿਆ, ਮੰਮੀ ਜੀ ਹਾਂ ਕੀ ਕਹਿਣ ਡੇ ਜੇ, ਕਲੈਣੀ ਕੌਣ ਹੁੰਦੀ ਆ? ਮੈਂ ਵੀ ਚਪੇੜਾ ਨਾ ਤੂੰ ਮੇਰੇ ਕੋਲ ਖਾ ਲਈ, ਭੂਏ ਤੂੰ ਚੜਾਇਆ ਵਾ, ਮਾਰ ਮਾਰ ਚਪੇੜਾ ਤੇ ਮੂੰਹ ਕਰ ਦੂੰਗੀ ਲਾਲ ਤੇਰਾ।
ਤੂੰ ਮਾਰ ਦੇਣੀਆਂ ਸੀ ਨਾ ਫਿਰ।
ਮਾਰਦੀ ਕੀ, ਲਾਗੇ ਤੋਂ ਖਲੋਤੀ ਸੀ, ਫੇਰ ਨਖੱਤੇ ਦੀ ਇੱਜ਼ਤ ਨਹੀਂ ਸੀ ਰਹਿਣੀ ਜੇ ਚਪੇੜਾ ਮੇਰੇ ਕੋਲ ਖਾ ਲੈਂਦਾ ਤੇ।
ਤੇ ਇੱਜ਼ਤ ਹੁਣ ਕਿਹੜੀ ਹੈਗੀ ਆ ਉਹਦੀ ਜਿਹੜਾ ਜਨਾਨੀ ਦੇ ਮਗਰ ਲੱਗਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਅੰਤਰਾ ਕੀ ਆ, ਕਲੰਕ ਜਿਹਾ ਗਲ ਪਾ ਲਿਆ ਵਾ। ਹਾਏ ਰੋਟੀ ਤੇ ਨਿੱਕੇ ਨਿੱਕੇ ਨਿਆਣੇ ਬਣਾ ਲੈਂਦੇ ਆ।
ਉਹ ਮੇਰੀ ਗੱਲ ਸੁਣ ਰਮਨ, ਇਹਨਾਂ ਨੂੰ ਅੱਡ ਕਰ ਦਈਏ, ਫਿਰ ਆਪੇ ਪਕਾਉਣਗੇ।
ਅੱਡ ਵੀ ਕਿੱਥੇ ਕਰਨਾ ਵਾ, ਰਹਿਣਾ ਤਾਂ ਇੱਕੋ ਥਾਂ ਹੀ ਆ, ਇੱਕੋ ਰਸੋਈ ਆ, ਇੱਕੋ ਹੀ ਘਰ ਬਾਹਰ ਵਾ, ਵੱਖਰਾ ਹੋਵੇ ਤਾਂ ਉੱਥੇ ਦਫਾ ਹੋਏ ਰਹਿਣ ਇਹ।
ਉਹ ਮੇਰੀ ਗੱਲ ਸੁਣ, ਗੇਟ ਲਾ ਕੇ ਰਸੋਈ ਬਣਾ ਦਿੰਦੇ, ਟੀਨਾ ਪਾ ਕੇ ਨਾ ਇਹਨਾਂ ਨੂੰ ਵੀ ਆਹ ਤੁਹਾਡੀ ਰਸੋਈ ਜੇ, ਤੁਸੀਂ ਇੱਥੇ ਨਹੀਂ ਵੜਨਾ।
ਗਲਤੀ ਇੱਕ ਅਸੀਂ ਕਰ ਲਈ ਨਾ, ਜਿਹੜੀ ਜ਼ਮੀਨ ਇਹਦੇ ਨਾਲ ਲਾ ਲਈ। ਜੇ ਹੁਣ ਵੀ ਆਪਣੇ ਨਾਲ ਹੋ ਸਕਦੀ ਨਾ ਤਾਂ ਕਰਵਾ ਲਓ, ਬੁੱਢੇ ਬਾਰੇ ਸਾਨੂੰ ਧੱਕੇ ਮਿਲਣੇ ਜੇ ਨਹੀਂ ਤੇ।
ਰਮਨ, ਹੁਣ ਕਿੱਦਾਂ ਹੋ ਸਕਦੀ ਹੈ? ਪਟਵਾਰੀ ਨੇ ਆਖਣਾ ਵੀ ਪਹਿਲਾਂ ਤੂੰ ਉਹਦੇ ਨਾਂ ਕਰਾਉਣ ਡਿਆ ਸੀ ਤੇ ਹੁਣ ਉਹ ਤੈਨੂੰ ਫੇਰ ਹਟਾਉਣ ਡਿਆ।
ਫਿਰ ਦੱਸ ਦਿਓ ਨਾ ਇਹਦੀਆਂ ਕਰਤੂਤਾਂ ਵੀ ਉਦੋਂ ਵਿਆਹ ਨਹੀਂ ਸੀ ਹੋਇਆ, ਹੁਣ ਵਿਆਹ ਕੀਤਾ ਵਾ, ਤੇ ਜਿਹੜੀ ਨਾਲ ਮੈਡਮ ਆਈ ਆ ਨਾ, ਉਹ ਤੋਂ ਵੀ ਤੇਜ਼ ਆ ਗਈ ਆ, ਉਹਨੇ ਆਪਣੇ ਪਿੱਛੇ ਲਾ ਲਿਆ ਵਾ ਇਹਨੂੰ।
ਉਹ ਇੱਥੋਂ ਚੁੱਕੂਗੀ ਇਹਨੂੰ ਤੇ ਨਾਲ ਆਪਣੇ ਪੇਕੇ ਲੈ ਜਾਊਗੀ।
ਤੇ ਜਦੋਂ ਪੈਲੀ ਸਾਡੇ ਨਾਂ ਹੋਈ, ਜਿੱਥੇ ਮਰਜ਼ੀ ਲੈ ਜੇ, ਕਿੱਥੇ ਲੈ ਜੂ ਫਿਰ?
ਮੈਨੂੰ ਤੇ ਆਉਣ ਡਿਆ ਵੇਖ ਇੰਨੀ ਜ਼ਬਾਨ ਉਹਦੀ, ਮੇਰੇ ਸਾਹਮਣੇ ਤਾਂ ਕਦੇ ਮੈਂ ਤਾਂ ਬੋਲਦੀ ਬਾਲਦੀ ਨਹੀਂ ਵੇਖੀ।
ਤੁਹਾਡੇ ਸਾਹਮਣੇ ਤਾਂ ਉਹਨੇ ਚੰਗੀ ਬਣਨਾ ਵਾ, ਮੈਨੂੰ ਬੋਲਣਾ ਵਾ ਨਾ ਉਹਨੇ। ਜੇ ਤੁਹਾਡੇ ਨਾਲ ਕੋਈ ਗੱਲ ਹੋਊਗੀ, ਕਹਿਣਾ ਡੈਡੀ ਜੀ ਮੈਂ ਕਦੀ ਮਾੜਾ ਚੰਗਾ ਕਿਹਾ ਤੁਹਾਨੂੰ? ਮੈਂ ਤਾਂ ਬੋਲਦੀ ਨੀ ਗੀ, ਮੈਂ ਜੋ ਹੈਗੀ ਗੱਲਾਂ ਸੁਣਨ ਨੂੰ ਇਹਨਾਂ ਦੀਆਂ।
ਰਮਨ, ਕਿਸੇ ਦਾ ਕੋਈ ਦੋਸ਼ ਨਹੀਂ ਆ, ਕਸੂਰ ਸਾਰਾ ਹੀ ਤੇਰਾ ਵਾ।
ਹਾਏ ਰੱਬਾ, ਸੜ ਗਈ ਮੇਰੀ ਕਿਸਮਤ। ਸੋਚਿਆ ਤਾਂ ਚੰਗਾ ਸੀ, ਹੋ ਗਿਆ ਬੁਰਾ। ਤੇ ਗੱਲ ਤੇ ਉਹ ਵਾ, ਜੇ ਚੰਗਾ ਹੋ ਜਾਂਦਾ ਫੇਰ ਤੁਸੀਂ ਐ ਟੌਰ ਨਾਲ ਬਹਿ ਕੇ ਕਹਿਣਾ ਵੀ ਮੈਂ ਕੀਤਾ, ਜੇ ਅੱਜ ਮਾੜਾ ਹੋ ਗਿਆ ਵਾ ਫੇਰ ਅਮਨ ਨੇ ਕੀਤਾ। ਮੇਰੇ ਕਰਮਾਂ ਵਿੱਚ ਤੇ ਹੈ ਹੀ ਬਰਿਆਈ ਆ, ਮੈਨੂੰ ਕਿੰਨੇ ਚੰਗੀ ਕਿਹਾ ਅੱਜ ਤੱਕ?
ਮੇਰੀ ਗੱਲ ਸੁਣ, ਚੰਗੀ ਤੈਨੂੰ ਮੈਂ ਕੀ ਕਹਿੰਦਾ? ਮੈਂ ਤੈਨੂੰ ਕਹਿੰਦਾ ਸੀ, ਮੈਂ ਕਿਹਾ ਰਮਨ ਪੈਲੀ ਪਿੱਛੇ ਨਾ ਲੱਗ। ਤੂੰ ਕਹਿੰਦੀ ਨਹੀਂ, 5 ਕਿੱਲੇ ਆਉਂਦੇ ਆ, ਕਿਹਨੂੰ ਅੱਜ ਕੱਲ੍ਹ ਆਉਂਦੇ ਆ।
ਗੱਲ ਪੰਜਾਂ ਕਿੱਲਿਆਂ ਦੀ ਨੀ ਗੀ, ਜਿਹਦੀ ਜ਼ਬਾਨ ਏਡੀ ਆ ਨਾ, ਉਹਨੇ ਕਿੱਲਿਆਂ ਤੋਂ ਬਿਨਾਂ ਵੀ ਚਲਾਉਣੀ ਆ।
ਫਿਰ ਚਲਾਈ ਜਾਣ ਦੇ ਉਹਨੂੰ, ਫਿਰ ਮੈਂ ਕੀ ਕਰ ਸਕਦਾ? ਨਾ ਤੇਰੀ ਭੈਣ ਹੀ ਉਦੋਂ ਦੀ ਆਈ ਆ।
ਉਹਦਾ ਵੀ ਬੇੜਾ ਗਰਕ ਜੇ ਨਹੀਂ ਇਹੋ ਜੀ ਦਾ। ਝੋਨਾ ਵੱਢਣ ਵਾਲਾ, ਝੋਨਾ ਵੱਢਣ ਵਾਲਾ, ਘੜੀ ਦੀ ਘੜੀ ਆਣ ਕੇ ਹੋ ਜਾ, ਇਹਦੀ ਸੁਣ ਤੇ ਜਾ। ਮੈਨੂੰ ਨਾਲ ਇਹ ਵੀ ਗੱਲ ਆਂਦੀ, ਵੇਖਿਓ ਜੇ ਉਹ ਆ ਜਾਊਗੀ ਤੇ ਉਹਨੇ ਨਹੀਂ ਆਉਣਾ।
ਤੇ ਫਿਰ ਇਹਦੇ ਨਾਲ ਫੋਨ ਤੇ ਗੱਲ ਹੋਈ ਹੋਊਗੀ ਸੰਦੀਪ ਨਾਲ।
ਕੋਈ ਨਹੀਂ, ਮੈਂ ਫੇਰ ਕਰ ਦੂੰ ਸ਼ਾਮਾਂ ਨੂੰ।
ਮੈਂ ਤਾਂ ਤੈਨੂੰ ਇਹ ਗੱਲ ਕਹਿਣਾ ਵਾ, ਜੇ ਨਹੀਂ ਤੇ ਇਹਦੇ ਚਲੀ ਉਧਰ ਪੇਕਿਆਂ ਵੱਲ, ਉਹਨਾਂ ਨੂੰ ਦੱਸੀਏ ਤਾਂ ਸਹੀ।
ਮੈਂ ਨਹੀਂ ਪੇਕੇ ਇਹਦੇ ਜਾਂਦੀ, ਇਹਦੇ ਪੇਕੇ ਇੱਥੇ ਆਉਣ ਹਾਂ, ਮੈਂ ਢਾਉਣ ਜਾਣਾ ਉਹਨਾਂ ਨੂੰ। ਪੇਕੇ ਚੱਲੀ ਇਹਨਾਂ ਦੇ।
ਤੇ ਉਹਨਾਂ ਨੂੰ ਸੁਪਨਾ ਆਉਣਾ ਵੀ ਸਾਡੀ ਕੁੜੀ ਨਾਲ ਆਹ ਹੋਣ ਡਿਆ। ਉਹ ਕਿਹੜਾ ਫੋਨ ਤੇ ਦੱਸਦੀ ਆ ਵੀ ਮੇਰੇ ਨਾਲ ਆਹ ਕੰਮ ਚੱਲਣ ਡਿਆ।
ਜੋ ਜ਼ਬਾਨ ਇਹਦੀ ਆ ਉਹੋ ਹੀ ਮਾਂ ਦੀ ਹੋਣੀ ਆ। ਮਾਂ ਦੀ ਸਿੱਖਿਆ ਧੀਆਂ ਨੂੰ ਆਉਂਦੀ ਹੁੰਦੀ ਆ। ਉਦਾਂ ਹੀ ਉਹਨੇ ਬੋਲਣਾ, ਉਹਨੇ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਆ। ਮੈਂ ਨੀ ਗਾ ਜਾਣਾ, ਮੈਂ ਉਹਨੂੰ ਕਹਿੰਨੀ ਆ ਭੈਣ ਆਪਣੀ ਨੂੰ ਵੀ ਉਹਨੂੰ ਨਾਲ ਲੈ ਕੇ ਆਵੀਂ।
ਤੇ ਆੜਾ ਘਰ ਕਪੱਤ ਪਿਆ ਵਾ, ਕਿੱਦਾਂ ਖਤਮ ਹੋਣਾ ਵਾ?
ਹੋ ਜਾਊਗਾ, ਇਹ ਵੀ ਸਿਆਪਾ ਨਿਬੇੜਨਾ ਹੀ ਪੈਣਾ ਵਾ ਕਿ।
ਚੱਲ ਠੀਕ ਆ, ਵੇ ਤੂੰ ਚਾਹ ਪਾਣੀ ਦਾ ਕੋਈ। ਇਹਨੂੰ ਸਮਝਾਉਂਦਾ ਹੁੰਦਾ ਸੀ ਵੀ ਰਮਨ ਇਹ ਕੰਮਾਂ 'ਚ ਨਾ ਪੈ, ਪੈਲੀ ਪਿੱਛੇ ਨਾ ਲੱਗ, ਤੇ ਕੋਈ ਹੋਰ ਕੋਈ ਰਿਸ਼ਤਾ ਵੇਖ ਲੈਂਦੇ ਆ। ਕਿ ਮੇਰੀ ਭੈਣ ਕਰਾਉਣ ਡਈ ਆ, ਕੁੜੀ ਪੜ੍ਹੀ ਲਿਖੀ ਆ, ਮੁੜ ਕੇ ਇਦਾਂ ਦਾ ਘਰ ਲੱਭਦਾ ਨਹੀਂ ਹੁੰਦਾ। ਲੱਭ ਲਾ ਹੁਣ ਘਰ, ਪਕਾ ਹੁਣ ਰੋਟੀਆਂ ਆਪ।
ਮੈਂ ਨਹੀਂ ਗਾ ਜਾਣਾ ਕਿਤੇ ਵੀ। ਮੰਮੀ ਨੂੰ ਪਹਿਲਾਂ ਫੋਨ ਕਰਦੀ ਆ ਕਿ ਜਾਂ ਤਾਂ ਮੈਨੂੰ ਲੈ ਜਾਓ। ਇਹਨਾਂ ਨੇ ਤਾਂ ਪਖੰਡ ਹੀ ਫੜੇ ਆ, ਕਦੀ ਕੁਝ ਕਹਿ ਦਿੰਦੇ, ਕਦੀ ਕੁਝ ਕਹਿ ਦਿੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਠੀਕ ਠਾਕ? ਹਾਂਜੀ ਹਾਂਜੀ, ਦਲਜੀਤ ਵੀ ਠੀਕ ਆ। ਠੀਕ, ਉਹਨਾਂ ਨੂੰ ਕੀ ਹੋਣਾ ਵਾ, ਲੜਨ ਨੂੰ ਬੜੀ ਸ਼ੇਰ ਵਾ। ਗੱਲ ਕੀ ਦੱਸਾਂ ਮੰਮੀ ਤੁਹਾਨੂੰ, ਮੈਂ ਨਹੀਂ ਕਿ ਇੱਥੇ ਰਹਿਣਾ। ਬੜੀਆਂ ਗੱਲਾਂ ਕਰਦੀ ਆ, ਕਦੀ ਕੁਝ ਕਹਿ ਦਿੰਦੀ, ਕਦੀ ਕੁਝ ਕਹਿ ਦਿੰਦੇ ਆ। ਮੈਂ ਤੇ ਦਲਜੀਤ ਨੂੰ ਵੀ ਕਿਹਾ ਸੀ ਮੈਨੂੰ ਛੱਡ ਕੇ ਆਓ ਉੱਥੇ 4 ਦਿਨ, ਉਹ ਕਹਿੰਦੇ ਨਹੀਂ ਜਾਣਾ ਤੂੰ ਇੱਥੋਂ। ਹਾਂਜੀ, ਜਦੋਂ ਦੀ ਵਿਆਹੀ ਆਈ ਆ ਨਾ, ਉਦੋਂ ਦਾ ਇਹ ਹਾਲ ਹੋਣ ਡਿਆ ਵਾ, ਤੇ ਗਾਂਹ ਗਾਂਹ ਹਜੇ ਪਤਾ ਨਹੀਂ ਕੀ ਬਣਨਾ ਵਾ। ਫੇਰ ਆਪਾਂ ਨੂੰ ਕੀ ਹੋਣਾ ਸੀ, ਲੜਾਈ 24 ਘੰਟੇ ਲੜਾਈ।
ਨਹੀਂ, ਮੈਨੂੰ ਨਹੀਂ ਪਤਾ, ਤੁਸੀਂ ਲੈ ਕੇ ਜਾਓ ਮੈਨੂੰ ਜਾਂ। ਏਦਾਂ ਕਿੱਦਾਂ ਕਿਉਂ ਨਾ ਕਰਾਂ ਫਿਰ ਮੈਂ? ਮੈਂ ਇਹਨਾਂ ਦੀ ਗੱਲਾਂ ਸੁਣਨ ਵਾਸਤੇ ਆਈ ਆ? ਬੋਲਣ ਲੱਗਿਆ ਤਾਂ ਉਹ ਵੇਂਦੀ ਨਹੀਂ ਆ। ਅੱਗੇ ਕਹਿ ਦਿੰਦੀ ਆ, ਤੇਰੀ ਮਾਂ ਨੇ ਤੈਨੂੰ ਆਹ ਸਿਖਾਇਆ ਵਾ। ਅਸੀਂ ਤਾਂ ਸ਼ਹਿਰ ਚੱਲੇ ਸੀ ਤੇ ਵਿਚੋਲਣ ਦਾ ਫੋਨ ਆ ਗਿਆ। ਉਹਨੇ ਦੱਸਿਆ ਮੈਨੂੰ ਸਾਰਾ ਕੁਝ, ਤੇਰੀ ਸੱਸ ਆਹ ਕੁਝ ਕਹਿੰਦੀ ਮੈਨੂੰ। ਉਹ ਤੇ ਕਹਿੰਦੀ ਆ ਮੈਂ ਸੱਦਣਾ ਵਾ, ਮੈਂ ਫਲਾਣੇ ਸੱਦਣਾ, ਮੈਂ ਢਿੰਗਣੇ ਸੱਦਣਾ। ਮੈਂ ਸੱਦ ਲਓ ਜਿਹਨੂੰ ਸੱਦਣਾ ਵਾ, ਮੈਂ ਨਹੀਂ ਡਰਦੀ। ਮੈਂ ਕਿਹਾ ਫੋਨ 'ਚ ਵੀ ਗੱਲਾਂ ਰਿਕਾਰਡ ਕਰਦੀ ਹੈ। ਮੈਂ ਕਿਹਾ ਕਰੀ ਜਾਓ, ਕੋਈ ਗੱਲ ਨਹੀਂ, ਜਿੱਦਣ ਮੈਂ ਕੀਤੀਆਂ ਨਾ ਪਤਾ ਫੇਰ ਲੱਗਣਾ ਤੁਹਾਨੂੰ। ਹਾਂਜੀ, ਜਿੰਨਾ ਮਰਜ਼ੀ ਫੋਨ ਕਰੇ ਨਾ, ਤੁਸੀਂ ਨਹੀਂ ਆਉਣਾ ਇੱਥੇ। ਚਲੋ ਠੀਕ ਆ ਫਿਰ ਮੰਮੀ, ਸ਼ਹਿਰ ਜਾਣ ਵੱਲੋਂ ਕਹਿਣ ਦੇ ਸੀ ਤੇ ਕੱਪੜੇ ਲਿਆਉਣੇ ਸੀ। ਉਹ ਬਾਹਰ ਖਲੋਤੇ ਆ, ਕਹਿੰਦੇ ਤਿਆਰ ਹੋ ਕੇ ਤੇ ਛੇਤੀ ਆ ਜਾ। ਹਾਂਜੀ, ਕੋਈ ਗੱਲ ਨਹੀਂ, ਮੈਂ ਫੇਰ ਕਰੂੰਗੀ, ਤੁਸੀਂ ਟੈਨਸ਼ਨ ਨਾ ਲਿਓ। ਹਾਂਜੀ, ਚਲੋ ਠੀਕ ਆ, ਓਕੇ। ਚਲੋ ਮੰਮੀ ਨੂੰ ਤਾਂ ਦੱਸਤਾ ਨਾ, ਇੰਨਾ ਕੁ ਤਾਂ ਪਤਾ ਹੋਊਗਾ ਨਾ ਉਹਨਾਂ ਨੂੰ ਵੀ ਕਿ ਸੱਸ ਕੀ ਕਰਦੀ ਇਹਦੇ ਨਾਲ। ਜੇ ਇਹਨਾਂ ਨੇ ਪਹਿਲਾਂ ਦੱਸਤਾ ਨਾ, ਉਹਨਾਂ ਨੇ ਤਾਂ ਫਿਰ ਮੈਨੂੰ ਹੀ ਕਹਿਣਾ ਨਾ ਕਿ ਤੂੰ ਹੀ ਗਲਤ ਵਾ। ਪਹਿਲਾਂ ਦੱਸਿਆ ਚੰਗਾ ਵਾ।
ਏਦਾਂ ਕਰਦੀ ਆ, ਜਿਹੜੇ ਇਹ ਡਰਾਵੇ ਦੇਣ ਡਈ ਆ ਨਾ ਵੀ ਵਿਚੋਲਨ ਦਾ ਫੋਨ ਆਇਆ, ਉਹਨੂੰ ਮੈਂ ਆਪ ਹੀ ਕਰ ਲੈਣੀ ਇੱਕ ਵਾਰ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਅੱਛਾ, ਤੁਸੀਂ ਕੀਤਾ ਸੀ? ਕੀ ਆਂਦੀ ਫਿਰ? ਝੂਠੀ ਤੇ ਭੈਣ ਜੀ ਸਰਾਸਰ ਵਾ। ਤੁਹਾਨੂੰ ਰਿਕਾਰਡਿੰਗਾਂ ਦੇ ਨਾਲ ਹੀ ਪਾਤੀਆਂ, ਸੁਣ ਵੀ ਲਈਆਂ ਹੋਣਗੀਆਂ ਤੁਸੀਂ। ਤੁਸੀਂ ਆਂਦੇ ਸੀ ਕੁੜੀ ਭਲੀ ਮਾਨਸੀ ਬੜੀ, ਜ਼ਬਾਨ ਵੇਖਿਆ ਜੇ ਕਿੱਦਾਂ ਕਤਰ ਕਤਰ ਚੱਲਦੀ ਆ ਉਹਦੀ। ਸੱਸ ਮਾਂ ਦੇ ਮੈਨੂੰ ਸਮਝਦੀ ਨੀ ਗੀ, ਜਿੱਦਾਂ ਮੈਂ ਉਹ ਤੋਂ ਨਿੱਕੀ ਹੁੰਨੀ ਆ ਏਦਾਂ ਬੋਲਦੀ ਗਾੜੀ। ਨੀ ਭੈਣੇ, ਜੇ ਤੈਨੂੰ ਪਤਾ ਸੀ ਵੀ ਏਦਾਂ ਦੀ ਆ ਤੇ ਮੇਰੇ ਗਾਲੀ ਮੜਨਾ ਸੀ। 5 ਕਿੱਲਿਆਂ ਨੂੰ ਲਾ ਅੱਗ, ਮੈਂ ਉਹ ਤੇਰਾ ਚੁੱਲ੍ਹੇ 'ਚ ਪਾਉਣੇ ਸੀ ਇਹਦੇ 5 ਕਿੱਲੇ, ਜੇ ਇਹਨੂੰ ਕੂਨ ਦੀ ਅਕਲ ਨਹੀਂ ਹੈਗੀ ਤੇ। ਘੱਟ ਤੂੰ ਵੀ ਨੀ ਗੀ, ਉਹਨੂੰ ਤਾਂ ਫੋਨ ਕਰਕੇ ਦੱਸਤਾ, ਤੇਰਾ ਫਰਜ਼ ਨਹੀਂ ਬਣਦਾ ਇੱਥੇ ਆਉਣ ਦਾ? ਮੈਨੂੰ ਅੱਜ ਪਤਾ ਕੀ ਆਂਦੀ, ਕਰ ਲਓ ਕਰ ਲਓ ਫੋਨ, ਜੇ ਇੱਥੇ ਆ ਜਾਊਗੀ ਤਾਂ ਗੱਲ ਕਰਿਓ।
ਤੇਰਾ ਟਾਈਮ ਨਹੀਂ ਲੱਗਣਾ। ਤੇਰਾ ਉਦੋਂ ਟਾਈਮ ਹੀ ਜਿੱਦਾਂ ਚੂੜੀ ਪਾਉਣੀ ਸੀ। ਮੈਨੂੰ ਨਹੀਂਗਾ ਪਤਾ, ਜਿੱਦਾਂ ਮਰਜ਼ੀ ਟਾਈਮ ਕੱਢ ਕੇ ਆ। ਉਹਦੇ ਮਾਂ ਪਿਓ ਨੂੰ ਵੀ ਦੱਸ ਦੇਣਾ ਸੀ, ਧੀ ਤੁਹਾਡੀ ਆ ਕਰਤੂਤਾਂ ਕਰਨ ਡਈ ਸਹੁਰੇ। ਆਹੋ। ਹੁਣ ਤਿਆਰ ਹੋਈ ਆ, ਨਾਲ ਮੁੰਡੇ ਨੂੰ ਚੁੱਕਿਆ ਵਾ, ਪਤਾ ਨਹੀਂ ਕਿੱਥੇ ਲੈ ਗਈ ਆ। ਨਹੀਂ ਉਹ ਕਿਹੜਾ ਘੱਟ ਵਾ, ਵਿਆਹ ਤੋਂ ਪਹਿਲਾਂ ਹੀ ਭਲਾ ਮਾਨਸ ਸੀ, ਹੁਣ ਤੇ ਉਹਦੇ ਨਾਲੋਂ ਵੀ ਜ਼ਬਾਨ ਵੱਧ ਚੱਲਦੀ ਉਹਦੀ। ਕੀ ਕਰਾਂ ਹੁਣ, ਸੁਣਨੀਆਂ ਹੀ ਪੈਣੀਆਂ। ਮੇਰੇ ਕੋ ਨਹੀਂ ਕੰਟਰੋਲ 'ਚ ਰਹਿੰਦੀ, ਆਪੇ ਆ ਜਾ ਤੇ ਸਮਝਾ ਜਾ, ਨਹੀਂ ਤਾਂ ਮੈਂ ਨਹੀਂ ਰੱਖਣੀ। ਮੇਰੇ ਵੱਲੋਂ ਅੱਜ ਵੀ ਛੁੱਟੀ ਉਹਦੀ ਤੇ ਮੇਰੇ ਵੱਲੋਂ ਕੱਲ ਵੀ ਛੁੱਟੀ ਓ। ਮੈਂ ਕੱਢ ਦੇਣੀ ਉਹ ਘਰੋਂ ਬਾਹਰ। ਫੇਰ ਨਾ ਕਵੀਂ ਵੀ ਸ਼ਰੀਕੇ ਵਿੱਚ ਬੇਇੱਜ਼ਤੀ ਕਰਾਈ ਮੇਰੀ ਤੇ ਮੈਨੂੰ ਨੱਕ ਦੇਣ ਜੋਗੀ ਨਹੀਂ ਛੱਡਿਆ। ਆ ਲਾਸਟ ਵਾਰਨਿੰਗ ਮੈਂ ਤੈਨੂੰ ਦੇਤੀ ਓ, ਜੇ ਆਪਣੀ ਤੂੰ ਇੱਜ਼ਤ ਰੱਖਣੀ ਆ ਨਾ ਤਾਂ ਆਪੇ ਆਣ ਕੇ ਨਾਲ ਗੱਲ ਕਰ ਲਈ, ਨਹੀਂ ਤੇ ਮੇਰੇ ਵੱਲੋਂ ਛੁੱਟੀ ਓ ਹੁਣ। ਚੱਲ ਠੀਕ ਆ, ਚੰਗਾ। ਚੱਲ ਤੇਰੇ ਵੀ ਇੰਨੇ ਕੁ ਕੰਨ ਖੁੱਲੇ ਨਾ, ਤੈਨੂੰ ਪਤਾ ਲੱਗ ਜੂਗਾ। ਤੂੰ ਕਿਸੇ ਗੱਲ 'ਚ ਹੀ ਨਹੀਂ ਆਉਂਦੀ। ਚੱਲ ਉਹ ਕੁੜੀ ਬੜੀ ਭਲੀ ਮਾਨਸਾ, ਕੁੜੀ ਬੜੀ ਭਲੀ ਮਾਨਸਾ, ਹੁਣ ਉਹਦੀ ਭਲਮਾਨਸ ਕਿੱਥੇ ਗਈ? ਕਿਤੇ ਸੱਸ ਮਾਂ ਦਾ ਪਤਾ ਹੀ ਨਹੀਂ ਵੀ ਮੇਰੀ ਸੱਸ ਮਾਂ ਕਿੱਦਾਂ ਕੂਣਾ ਮੈਂ। ਤਵਾ ਹੀ ਵਿਗੜੀ ਇਹਦੀ।